ਜਿਹੜੀ Panjab University ਆ, ਪਹਿਲਾਂ ਤੋਂ ਮੈਂ ਗੱਲ ਹਿਸਟਰੀ ਤੋਂ ਜਾਵਾਂ, 1882 ਦੇ ਵਿੱਚ ਇਹ ਲਾਹੌਰ ਦੇ ਵਿੱਚ ਬਣੀ ਸੀ।
ਹਾਂਜੀ।
ਇਸ ਤੋਂ ਪਹਿਲਾਂ ਇੱਕ ਕਾਲਜ ਹੁੰਦਾ ਸੀ।
ਹਾਂਜੀ।
ਉਦੋਂ ਜਿਹੜੇ ਪੰਜਾਬ ਦੇ ਲੋਕ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਯੂਨੀਵਰਸਿਟੀ ਚਾਹੀਦੀ ਆ। ਉਹ ਅੰਗਰੇਜ਼ਾਂ ਕੋਲ ਗਏ, ਅੰਗਰੇਜ਼ਾਂ ਨੇ ਕਿਹਾ ਸਾਡੇ ਕੋਲ ਪੈਸੇ ਨਹੀਂ ਹੈਗੇ, ਯੂਨੀਵਰਸਿਟੀ ਨਹੀਂ ਬਣਾ ਸਕਦੇ।
ਹੂੰ। ਹਾਂ।
ਤਾਂ ਪੰਜਾਬ ਦੇ ਲੋਕਾਂ ਨੇ ਖੁਦ ਪੈਸੇ ਇਕੱਠੇ ਕਰ ਕਰਕੇ ਉੱਥੇ ਯੂਨੀਵਰਸਿਟੀ ਬਣਾਈ ਤੇ ਉਸ ਤੋਂ ਬਾਅਦ ਪਾਰਟੀਸ਼ਨ ਹੋ ਗਿਆ, 1947 ਦੇ ਵਿੱਚ ਇੱਧਰ ਆ ਗਈ।
ਹੂੰ।
ਇਹਦਾ ਕੈਂਪਸ, ਕੁਛ ਇਹਦੇ ਜਿਹੜੇ ਡਿਪਾਰਟਮੈਂਟਸ ਨੇ ਉਹ ਹੁਸ਼ਿਆਰਪੁਰ ਦੇ ਕਾਲਜ, ਗਵਰਨਮੈਂਟ ਕਾਲਜ ਹੁਸ਼ਿਆਰਪੁਰ ਚੱਲਦੇ ਰਹੇ।
ਹੂੰ। ਹੂੰ। ਅੱਛਾ।
ਕੁਛ ਇਹਦੇ ਜਿਹੜੇ ਜਿਵੇਂ ਖਾਲਸਾ ਕਾਲਜ ਅੰਮ੍ਰਿਤਸਰ ਚੱਲੇ, ਜਲੰਧਰ ਦੇ ਵਿੱਚ ਚੱਲੇ, ਅੰਬਾਲੇ 'ਚ ਚੱਲੇ ਤੇ ਸ਼ਿਮਲੇ ਦੇ ਵਿੱਚ ਚੱਲੇ।
ਹਾਂਜੀ ਹਾਂਜੀ।
ਅਖੀਰ ਦੇ ਵਿੱਚ ਇਹ ਚੰਡੀਗੜ੍ਹ ਦੇ ਵਿੱਚ ਆ ਗਈ। Panjab University ਦਾ ਐਕਟ ਬਣਿਆ, ਠੀਕ ਹੈ। ਉਹ ਐਕਟ ਦੇ ਥਰੂ ਜਿਹੜੀ ਸੈਨੇਟ ਨੂੰ ਦੁਬਾਰਾ ਇੱਧਰ ਲਾਗੂ ਕੀਤਾ ਗਿਆ, ਨਵੀਂ ਜਿਹੜੀ Panjab University ਬਣੀ ਸੀ। ਤੁਸੀਂ ਦੇਖੋ ਜਿਹੜਾ ਇਹਦਾ ਨਾਮ ਆ PEA ਦੇ ਨਾਲ ਆ Panjab University ਐਕਟ ਹੈਗਾ, ਉਹ ਪੰਜਾਬ ਸਰਕਾਰ ਦਾ ਬਣਾਇਆ, ਪੰਜਾਬ ਦਾ ਐਕਟ ਆ ਉਹ।
ਹਾਂ। ਅੱਛਾ।
ਉਹਦੇ 'ਚ ਪੰਜਾਬ ਸਰਕਾਰ ਹੀ ਸੋਧਾਂ ਕਰ ਸਕਦੀ ਹੈ, ਪਰ ਦੂਜੇ ਐਕਟ ਦੇ ਥਰੂ ਇਹਦੇ 'ਚ ਇੰਟਰਵੈਂਸ਼ਨ ਹੁੰਦੀ ਹੈ।
ਅੱਛਾ।
ਤੇ BJP ਵਾਲੇ ਕੀ ਚਾਹੁੰਦੇ ਨੇ, ਉਹ ਜਿਹੜੇ ਇਹ ਅਦਾਰੇ ਨੇ, ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਇਹਨਾਂ ਨੂੰ ਉਹ ਚਾਹੁੰਦੇ ਨੇ ਕਿ ਉਹ ਸਾਡੇ ਹਿਸਾਬ ਨਾਲ ਚੱਲਣ, ਕਿਉਂਕਿ ਇੱਥੇ ਉਹਨਾਂ ਦੀਆਂ ਪਾਠਸ਼ਾਲਾਂ ਚੱਲਦੀਆਂ ਨੇ, ਇੱਥੋਂ ਹੀ ਉਹਨਾਂ ਦੀ ਪਨੀਰੀ, ਉਹ ਕਹਿੰਦੇ ਨੇ ਵੀ ਇੱਥੋਂ ਜਿਹੜੀ ਐਜੂਕੇਸ਼ਨ ਵਾਲੀ, ਇੱਥੋਂ ਸਾਡੀ ਪਨੀਰੀ ਸਾਡੇ ਹਿਸਾਬ ਨਾਲ ਚੱਲੇ ਤੇ ਸਾਡਾ ਇੱਥੋਂ ਕੇਡਰ ਤਿਆਰ ਹੋਵੇ। ਜਦੋਂ ਨੋਟੀਫਿਕੇਸ਼ਨ ਆਇਆ, ਜਿਵੇਂ 28 ਅਕਤੂਬਰ ਦਾ ਨੋਟੀਫਿਕੇਸ਼ਨ ਆਇਆ ਤੇ 1 ਨਵੰਬਰ ਨੂੰ ਅਖਬਾਰਾਂ ਦੇ ਵਿੱਚ ਛਪਿਆ ਕਿ ਇੱਥੋਂ ਦੀ ਸੈਨੇਟ ਆ ਜਿਹੜੀ ਭੰਗ ਹੋ ਚੁੱਕੀ ਆ। ਸਾਡੇ ਇੱਥੇ ਵਿਰੋਧ ਹੈ, CM ਸਾਹਿਬ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਇਹਨੂੰ ਨਹੀਂ ਜਾਣਦੇ ਤੇ ਅਸੀਂ ਵਿਸ਼ੇਸ਼ ਇਜਲਾਸ ਵੀ ਬੁਲਾਵਾਂਗੇ। 10 ਨਵੰਬਰ ਦਾ ਇਕੱਠ ਕਿਉਂ ਸੀ? ਮਸਲਾ ਇਹ ਸੀ ਕਿ 1.5-2 ਸਾਲਾਂ ਤੋਂ ਇਲੈਕਸ਼ਨ ਇੱਥੋਂ ਦੀਆਂ ਡਿਊਜ਼ ਨੇ।
ਸਟੂਡੈਂਟਸ ਨੂੰ ਅੰਦਰ ਜਾਣ ਨਹੀਂ ਦਿੱਤਾ। ਕਈ ਜਿਹੜੇ ਮੇਨ ਜਿਹੜੇ ਅੰਦਰ ਹੋਸਟਲ ਦੇ ਵਿੱਚ ਲੋਕ ਰਹਿ ਰਹੇ ਸੀ, ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ। ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਉੱਥੇ ਸ਼ਾਇਦ ਲਾਠੀ ਚਾਰਜ ਵੀ ਕੀਤਾ ਗਿਆ ਨਾ ਪੁਲਿਸ ਵੱਲੋਂ, ਤੇ ਪੁਲਿਸ ਵੀ ਸੈਂਟਰ ਦਾ ਸਾਥ ਦੇ ਰਹੀ ਹੈ ਪੂਰਾ ਉਹਦੇ ਵਿੱਚ।
ਜੀ। ਜੀ। ਮੁੱਦਾ ਸਾਂਝਾ। ਜੇ ਆਪਾਂ ਗੱਲ ਕਰੀਏ, ਇੱਥੋਂ ਦੇ ਬਹੁਤ ਪੋਲੀਟੀਸ਼ੀਅਨ ਨੇ ਜਿਹੜੇ ਕਿ ਕੋਈ ਕਾਂਗਰਸ 'ਚ ਵੀ ਹੈਗੇ ਨੇ, ਆਮ ਆਦਮੀ ਪਾਰਟੀ 'ਚ ਵੀ ਨੇ, ਅਕਾਲੀ ਦਲ 'ਚ ਵੀ ਨੇ ਤੇ ਕੁਝ ਸਿੰਗਰ ਵੀ ਨੇ, ਜਿਵੇਂ ਕੱਲ੍ਹ ਸਤਿੰਦਰ ਸਰਤਾਜ ਜੀ ਵੀ ਆਏ ਸੀ ਜਾਂ ਬੱਬੂ ਮਾਨ ਵੀ ਇੱਥੋਂ ਪੜ੍ਹੇ ਹੋਏ ਨੇ, ਹੋਰ ਅਮਿਤੋਜ ਮਾਨ ਜੀ ਵੀ ਉੱਥੇ ਨਾਲ ਮਤਲਬ ਕਿ ਪੜ੍ਹੇ ਹੋਏ ਨੇ, ਉੱਥੇ ਰਹਿੰਦੇ ਨੇ ਜ਼ਿਆਦਾਤਰ ਮੋਰਚੇ ਦੇ ਉੱਤੇ।
ਹਾਂ। ਹੂੰ।
ਹੋਰ ਬਹੁਤ ਨੇ ਜਿਹੜੇ ਬੰਦੇ ਇਹ ਇੱਥੋਂ ਦੇ ਪੜ੍ਹੇ ਹੋਏ ਨੇ, ਜਿਹਨਾਂ ਨੂੰ ਇਹ ਲੱਗਦਾ ਵੀ ਯੂਨੀਵਰਸਿਟੀ ਸਾਡੀ ਦੂਜੀ ਮਾਂ। ਉਹ ਬੰਦੇ ਕਈ ਪੋਲੀਟੀਕਲ ਪਾਰਟੀਜ਼ ਦੇ ਵੀ ਨੇ, ਉਹ ਉੱਥੇ ਆਉਂਦੇ ਨੇ। ਉਹ ਇਸ ਤਰੀਕੇ ਨਾਲ ਮੈਨੂੰ ਲੱਗਦਾ ਪੋਲੀਟੀਸ਼ੀਅਨ ਘੱਟ, ਉਹ ਯੂਨੀਵਰਸਿਟੀ ਦਾ ਬਣ ਕੇ ਜ਼ਿਆਦਾ ਆਉਂਦੇ ਨੇ।
ਯੂਨੀਵਰਸਿਟੀ।